Rajpura Ambala Sirhind national highway ਤੇ ਦੇਰ ਰਾਤ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿੱਥੇ ਇੱਕ ਕਾਰ ਹਾਈਵੇ ਤੇ ਖੜੇ ਘੋੜਾ ਟਰਾਲੇ ਨਾਲ ਜਾ ਟਕਰਾਈ। ਹਾਦਸੇ ਦੇ ਵਿੱਚ ਕਾਰ ਦੇ ਪਰਖੱਚੇ ਉੱਡ ਗਏ ਤੇ ਕਾਰ ਸਵਾਰ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਕਾਰ ਸਵਾਰ ਇੱਕ ਵਿਅਕਤੀ ਦੀ ਤਾਂ ਗਰਦਨ ਹੀ ਉਤਰ ਗਈ। ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਸੀ ਕਿ ਅੰਬਾਲਾ ਸਾਈਡ ਤੋਂ ਆ ਰਹੀ ਕਾਰ ਦੇ ਸਾਹਮਣੇ ਅਚਾਨਕ ਇੱਕ ਮੋਟਰਸਾਈਕਲ ਸਵਾਰ ਆ ਗਿਆ। ਉਸ ਨੂੰ ਬਚਾਉਣ ਦੇ ਲਈ ਕਾਰ ਦੇ ਡਰਾਈਵਰ ਦੇ ਵੱਲੋਂ ਬ੍ਰੇਕ ਲਗਾਈ ਗਈ, ਪਰ ਕਾਰ ਸਲਿੱਪ ਰੋਡ ਦੇ ਕਿਨਾਰੇ ਖੜੇ ਘੋੜਾ ਟਰਾਲੇ ਦੇ ਨਾਲ ਜਾ ਟਕਰਾਈ। ਕਾਰ ਦੇ ਵਿੱਚ ਖੰਨਾ ਨਿਵਾਸੀ ਹਰਦੀਪ ਸਿੰਘ ਅਤੇ ਪ੍ਰੇਮ ਖੱਤਰੀ ਦੇ ਨਾਲ ਉਹਨਾਂ ਦਾ ਡਰਾਈਵਰ ਸਵਾਰ ਸੀ। ਕਾਰ ਸਵਾਰ ਅੰਬਾਲਾ ਕਿਸੇ ਬਿਜ਼ਨਸ ਡੀਲ ਲਈ ਗਏ ਹੋਏ ਸਨ। ਵਾਪਸੀ ਦੇ ਸਮੇਂ rajpura ਗਗਨ ਚੌਕ ਨਜ਼ਦੀਕ ਉਹ ਹਾਦਸੇ ਦਾ ਸ਼ਿਕਾਰ ਹੋ ਗਏ।
ਦੇਖੋ, ਮੇਰੇ ਕਿਸੇ ਦੋਸਤ ਦਾ ਫੋਨ ਆਇਆ ਸੀਗਾ ਵੀ ਮੇਰੇ ਘਰ ਦੇ ਨਜ਼ਦੀਕ ਹਾਈਵੇ ਪੈਂਦਾ ਤੇ ਉੱਥੇ ਜਿਹੜਾ ਸੜਕੀ ਹਾਦਸਾ ਹੋ ਗਿਆ, ਜਿਹਦੇ ਵਿੱਚ ਮਤਲਬ ਕਾਫੀ ਜ਼ਿਆਦਾ ਨੁਕਸਾਨ ਹੋਇਆ। ਸੋ ਇਮੀਡੀਏਟਲੀ ਮੈਂ ਆਪਦੇ ਨਿੱਜੀ ਜੋ ਮੇਰੇ ਸੁਭਾਅ ਹੈਗੇ ਉਹਦੇ ਮੁਤਾਬਕ ਮੈਂ ਉੱਥੇ ਮੌਕੇ 'ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ। ਚਲੋ, ਜਾਮ ਬਹੁਤ ਸੀ ਤੇ ਜਦੋਂ ਮੌਕੇ 'ਤੇ ਜਾ ਕੇ ਦੇਖਿਆ ਤਾਂ ਦੋ ਜਿਹੜੇ ਵਿਅਕਤੀ ਸੀਗੇ ਉਹ ਪੂਰਨ ਤੌਰ 'ਤੇ ਜਿਹੜਾ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਗਵਾ ਚੁੱਕੇ ਸੀਗੇ ਤੇ ਇੱਕ ਵਿਅਕਤੀ ਦੀ ਜਿਹੜੀ ਜਾਨ ਬਚ ਗਈ ਹੈਗੀ ਤੇ ਜਿਹੜੀ ਗੱਡੀ ਆ ਉਹਦੀ ਉਹ ਪੂਰੀ ਤਰ੍ਹਾਂ ਉਹਦੇ ਚਿੱਥੜੇ ਉੱਡ ਚੁੱਕੇ।
ਹੂੰ ਹੂੰ ਇਹ ਕਿਉਂ ਹੋਇਆ ਹਾਦਸਾ ਜੀ?
ਦੇਖੋ, ਪਿਛਲੇ ਤਕਰੀਬਨ 3-4 ਸਾਲ ਤੋਂ ਮੈਂ ਤੇ ਮੇਰੀ ਜਿਹੜੀ ਟੀਮ ਹੈ, ਸਾਡੀ ਟੀਮ ਹੈ, ਉਹ ਇਹ ਲੜਾਈ ਲੜ ਰਹੀ ਹੈ ਵੀ ਨੈਸ਼ਨਲ ਹਾਈਵੇ ਤੇ ਇਲੀਗਲ ਰੋਡ ਕੱਟਸ ਨੇ ਤੇ ਜਿਹੜਾ ਇਹ ਹਾਈਵੇ rajpura ਪਾਰ ਕਰਦਾ, ਅੱਗੇ ਜਾ ਕੇ ਬੋਟਲਨੈਕ ਹੋ ਜਾਂਦਾ, ਜਿਹਦੇ ਕਾਰਨ ਹੋਟਲ ਇੰਡਸਟਰੀ ਹੈਗੀ ਆ, ਉਹ ਟਰਾਲੇ ਜਾਂ ਕੁਝ ਗੱਡੀਆਂ ਜਿਹੜੀਆਂ ਨੇ ਉਹ ਮੇਨ ਹਾਈਵੇ ਦੇ ਉੱਤੇ ਖੜੀਆਂ ਰਹਿੰਦੀਆਂ ਨੇ।
ਹੂੰ ਹੂੰ ਇਹ ਹਾਦਸਾ ਵੀ ਉਸ ਕਰਕੇ ਹੋਇਆ ਜੀ?
ਨਹੀਂ, ਮੈਂ ਇਹਦੇ 'ਚ ਉਹਦਾ ਪਾਰਟ ਵੀ ਵੱਖਰਾ, ਪਰ ਮੈਂ ਇਹਦੇ 'ਚ ਸਭ ਤੋਂ ਵੱਡੀ ਅਣਗਹਿਲੀ ਜਿਹੜੀ ਹੈ ਨੈਸ਼ਨਲ ਹਾਈਵੇ ਅਥਾਰਟੀ ਦੀ ਤੇ ਲੋਕਲ ਪ੍ਰਸ਼ਾਸਨ ਦੀ ਮੰਨਦਾ, ਕਿਉਂਕਿ ਦੇਖੋ, ਅਗਰ ਵਹੀਕਲ ਖੜਿਆ ਹੈਗਾ, ਪਹਿਲੀ ਗੱਲ ਤਾਂ ਉਹਨੂੰ ਰੁਕਣ ਕਿਉਂ ਦਿੱਤਾ ਜਾਂਦਾ? ਦੂਜੀ ਗੱਲ, ਜਦੋਂ ਮੇਨ ਨੈਸ਼ਨਲ ਹਾਈਵੇ ਦੇ ਉੱਤੇ ਸਪੀਡ ਨਾਲ ਜਦੋਂ ਵਹੀਕਲਸ ਨਿਕਲਦੇ ਨੇ ਤਾਂ ਉਹਨਾਂ ਨੂੰ ਜੇ ਕੋਈ ਦਿੱਕਤ ਵੀ ਆ ਜਾਏ ਤਾਂ ਉਹਨਾਂ ਨੂੰ ਥੋੜ੍ਹੇ ਜੇ ਬਚਣਾ ਹੋਵੇ ਤਾਂ ਵੀ ਕਿਤੇ ਸਾਈਡ 'ਚ ਜਾ ਸਕਦਾ, ਪਰ ਉਹ ਕਿਤੇ ਵੀ ਉਹਨਾਂ ਦੀ ਸੰਭਾਵਨਾ ਨਹੀਂ ਬਚਣ ਦੀ।
ਹੂੰ
ਸੋ ਬੜੀ ਦੁੱਖ ਦੀ ਗੱਲ ਹੈ ਕਿ ਅੱਜ ਵੀ ਦੋ ਜਿਹੜੀਆਂ ਮੌਤਾਂ ਨੇ ਉਹ ਸਿਸਟਮ ਦੀ ਤੇ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਹੀ ਮੈਂ ਮੰਨ ਸਕਦਾ, ਜਿਹੜੀ ਇਹ ਦੋ ਜੀਵ ਧਰਤੀ ਤੋਂ ਚਲੇ ਗਏ।
ਹੂੰ
ਬਹੁਤ ਵੱਡਾ ਘਾਟਾ ਜਿਹੜਾ ਉਹਨਾਂ ਦੇ ਪਰਿਵਾਰਾਂ ਨੂੰ ਹੋਇਆ।
ਇਹ ਗੱਡੀ ਕਿਹੜੀ ਸਾਈਡ ਤੋਂ ਆ ਰਹੀ ਸੀ ਜੀ?
ਦੇਖੋ, ਮੇਰੀ ਜਾਣਕਾਰੀ ਮੁਤਾਬਕ ਇਹ ਕਿਸੇ ਅੰਬਾਲਾ ਸਾਈਡ ਤੋਂ ਆ ਰਹੇ ਸੀ ਤੇ ਇਹਨਾਂ ਨੇ ਸਰਹੰਦ ਵਾਲੇ ਪਾਸੇ ਕਿਤੇ ਜਾਣਾ ਸੀਗਾ।
ਹੂੰ
ਪਰ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਵੀ ਇੱਥੇ ਪਿਛਲੇ ਤਕਰੀਬਨ 2022 ਚ ਅਸੀਂ ਇੱਕ ਪੁਲ ਪਾਸ ਕਰਵਾ ਚੁੱਕੇ ਹਾਂ ਇੱਥੇ, ਵੀ ਇੱਥੇ ਇੱਕ ਪੁਲ ਐਕਸਟਰਾ ਹੋਣਾ ਚਾਹੀਦਾ ਹੈ, ਕਿਉਂਕਿ ਬੜਾ ਛੋਟਾ ਰਸਤਾ ਬਣ ਜਾਂਦਾ ਅੱਗੇ, ਕੰਜੈਸਟਡ ਜਿਹਾ ਹੋ ਜਾਂਦਾ ਰਾਹ, ਜਿਹਦੇ ਕਾਰਨ ਲੋਕਾਂ 'ਚ ਸਪੀਡ ਹੁੰਦੀ ਹੈ, ਮਤਲਬ ਹਫੜਾ ਦਫੜੀ ਮਚੀ ਹੁੰਦੀ ਜਲਦੀ ਨਿਕਲਣ ਦੀ।
ਜਿਹਦੇ ਕਾਰਨ ਵੱਡੇ ਹਾਦਸੇ ਹੋ ਰਹੇ ਨੇ। ਤੁਸੀਂ ਦੇਖੋ ਵੀ 43 ਕਰੋੜ ਰੁਪਈਆ ਗਵਰਨਮੈਂਟ ਆਫ ਇੰਡੀਆ ਨੇ, ਨੈਸ਼ਨਲ ਹਾਈਵੇ ਅਥਾਰਟੀ ਨੇ ਪਾਸ ਕਰਕੇ ਭੇਜ ਵੀ ਦਿੱਤਾ, ਅੱਜ ਤੱਕ ਉਹਦੀ ਟੈਂਡਰਿੰਗ ਨਹੀਂ ਹੋ ਸਕੀ, ਮਤਲਬ ਉਹ ਪੁਲ ਹੀ ਨਹੀਂ ਬਣਾਇਆ ਜਾ ਚੁੱਕਿਆ। ਤੇ ਦੇਖੋ, ਮੈਂ ਹਾਈ ਕੋਰਟ ਵੀ ਮੂਵ ਕੀਤਾ, ਪਰ ਜੇ ਇਹੀ ਹਾਲਾਤ ਰਹੇ ਤਾਂ ਲੋਕ ਇਹਨਾਂ ਜਿਹੜੇ ਸਥਾਨਕ ਲੋਕ ਨੇ, ਸਾਡੇ ਭੈਣ ਭਰਾ ਨੇ, ਇਹਨਾਂ ਦੇ ਨਿੱਜੀ ਹਿੱਤਾਂ ਦੇ ਲਈ ਮੈਂ ਫਿਰ ਹਾਈ ਕੋਰਟ ਦਾ ਜਿਹੜਾ ਮੂੰਹ ਕਰਾਂਗਾ। ਪਰ ਮੈਂ ਆਪ ਜੀ ਤੋਂ ਵੀ ਇਹ ਸਹਿਯੋਗ ਚਾਹੁੰਦਾ ਵੀ ਤੁਸੀਂ ਇਸ ਜਾਣਕਾਰੀ ਨੂੰ ਸਾਰੇ ਲੋਕਾਂ ਤੱਕ ਭੇਜੋ ਵੀ ਐਵੇਂ ਪਤਾ ਨਹੀਂ ਪਰਿਵਾਰਾਂ 'ਚ ਇੱਕ ਆਦਮੀ ਕਮਾਉਣ ਵਾਲਾ ਜੀ, ਕਿਸ ਦੀ ਨਲਾਇਕੀ ਹੁੰਦੀ ਆ ਤੇ ਕਿਸ ਦੇ ਕਾਰਨ ਕਿਹਦੀ ਮੌਤ ਹੋ ਜਾਂਦੀ, ਪੂਰੇ ਦੇ ਪੂਰੇ ਪਰਿਵਾਰ ਖਤਮ ਹੋ ਰਹੇ ਨੇ। ਸੋ ਮੇਰੀ ਆਪ ਜੀ ਰਾਹੀਂ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਜਲਦ ਤੋਂ ਜਲਦ ਇਹ ਜਿਹੜੀ ਪੁਲ ਨੈਸ਼ਨਲ ਹਾਈਵੇ ਨੂੰ ਫ੍ਰੀ ਕੀਤਾ ਜਾਵੇ ਤੇ ਸਟੇਟ ਹਾਈਵੇ ਦੇ ਜਿਹੜੇ ਪੁਲ ਬਣਾਏ ਜਾਣ।